ਵੀਰੇ, ਜਿਹੜੇ ਦੇਸੀ ਆਂਡੇ ਹੁੰਦੇ ਆ ਨਾ, ਹੁਣ ਠੰਡ ਦਾ ਸੀਜ਼ਨ ਆਉਣ ਵਾਲਾ ਤੇ ਇਹ ਇੱਕ ਅੰਡਾ ਆਪਾਂ ਨੂੰ ਕਿੰਨੇ ਕੁ ਦਾ ਆਪਾਂ ਵੇਚ ਦਿੰਨੇ ਆ, ਅੰਦਾਜ਼ਾ ਲਾਈਏ ਤਾਂ ਫਿਰ ਆਪਾਂ ਆਂਡਿਆਂ ਦਾ ਹਿਸਾਬ ਕਿਤਾਬ ਲਾ ਲਾਂਗੇ ਵੀ ਜੇ ਆਪਾਂ ਸੌ ਆਂਡੇ ਵੇਚਦੇ ਆ ਤਾਂ ਇਨਕਮ ਦਾ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਮੈਂ ਕਿੰਨੀ ਕੁ ਇਨਕਮ ਲੈ ਸਕਦਾ ਇਹ ਤੋਂ।
ਹਾਂਜੀ ਬਾਈ ਜੀ, ਹੁਣ ਵੇਖੋ ਦੇਸ ਗਰਮੀ ਦੇ ਸੀਜ਼ਨ ਦੇ ਵਿੱਚ ਤਾਂ ਬਾਰਾਂ ਰੁਪਏ ਅੰਡਾ ਚੱਲੀ ਜਾਂਦਾ ਸੀ, ਕੋਈ ਬਾਰਾਂ ਕੋਈ ਤੇਰਾਂ, ਵੇਚਣ ਨੂੰ ਤਾਂ ਕੋਈ ਆਪਦਾ ਆਪਦਾ ਰੇਟ ਆ ਬਈ ਹਰੇਕ ਦਾ, ਠੀਕ ਹੈ ਜੀ।
ਹੂੰ, ਗਰਮੀ ਦੇ ਸੀਜ਼ਨ 'ਚ ਬਾਰਾਂ ਰੁਪਏ। ਹੂੰ ਹੂੰ
ਆਪਾਂ ਬਾਰਾਂ ਰੁਪਏ ਵੇਚੀ ਜਾਂਦੇ ਆ। ਜਿਵੇਂ ਹੁਣ ਸਿਆਲਾਂ ਦੇ ਵਿੱਚ ਰੇਟ ਦੇ ਵਿੱਚ ਬਈ ਉਤਰਾਅ ਚੜ੍ਹਾਅ ਆਉਂਦਾ, ਕਿਸੇ ਨੇ ਦਸ ਵੀਹ ਲਿਆਣੇ, ਉਹ ਬੰਦਾ ਬਈ ਕਾਰ ਲਿਆਵੇ, ਡਿੱਗੀ 'ਚ ਵਧੀਆ ਟਿਕ ਜਾਂਦੇ ਵਿੱਚ।
ਡਿਲੀਵਰੀ ਹਾਂ ਦਸ ਵੀ ਤਾਂ ਕਾਰ 'ਚ ਹੀ ਲੈ ਕੇ ਜਾਂਦੇ ਆ। ਜੇ ਦੋ ਸੌ ਤੋਂ ਪਲੱਸ ਜਾਨਵਰ ਹੋਊਗਾ ਫੇਰ ਆਪਾਂ ਹੋਮ ਡਿਲੀਵਰੀ ਕਰ ਦਿੰਨੇ, ਪਹੁੰਚ ਕਰ ਦਿੰਨੇ ਆ।
ਹਾਂਜੀ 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 ਫੇਰ ਉਹਦੀ ਹਾਂਜੀ ਪਹੁੰਚ ਹੋਊਗੀ। ਹਾਂਜੀ, ਇਹ ਮੰਨ ਕੇ ਚਲੋ ਸਾਲ ਦੇ ਵਿੱਚ ਤਕਰੀਬਨ ਇੱਕ ਮੁਰਗੀ ਤਿੰਨ ਸੌ ਅੰਡਾ ਦੇ ਦੇ।
ਸਾਲ ਦੇ ਵਿੱਚ ਤਕਰੀਬਨ ਹਨਾ, ਅੰਦਾਜ਼ਾ ਆਪਣਾ ਦੋ ਸੌ ਅੱਸੀ ਵੀ ਦੇ ਸਕਦੀ ਆ, ਤਿੰਨ ਸੌ ਤੋਂ ਇੱਕ ਅੱਧਾ ਵੱਧ ਵੀ ਦੇ ਸਕਦੀ ਆ।
ਹਾਂ, ਤਕਰੀਬਨ ਅੰਦਾਜ਼ਾ। ਹਾਂ ਹਾਂਜੀ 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 ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਟਾਈਮ ਆਪਾਂ ਖੜੇ ਆ ਬਰਾੜ ਦੇਸੀ ਮੁਰਗੀ ਫਾਰਮ ਦੇ ਵਿੱਚ। ਫਾਰਮ ਦਿਖਾ ਦੇ ਬਾਈ ਦਾ। ਆਪਾਂ ਚਿੱਟੀਆਂ ਮੁਰਗੀਆਂ ਵਾਲੇ ਫਾਰਮ ਬਹੁਤ ਦੇਖੇ ਹੋਣੇ, ਅੱਜ ਦੇਸੀ ਮੁਰਗੀਆਂ ਤੁਹਾਨੂੰ ਦਿਖਾਉਣੀਆਂ। ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਵੀ ਫਾਰਮ ਸ਼ੁਰੂ ਕਿਵੇਂ ਕਰਨਾ, ਉਹ ਆਪਾਂ ਗੱਲ ਵੀ ਬਾਈ ਨਾਲ ਕਰਾਂਗੇ। ਕੀ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਆ, ਕਿੱਥੋਂ ਆਪਾਂ ਜਾਨਵਰ ਲੈਣੇ ਆ, ਇਹਦੇ ਵਿੱਚ ਇਨਕਮ ਕਿਵੇਂ ਹੁੰਦੀ ਹੈ ਮੀਟ ਪੱਖੋਂ ਵੀ ਤੇ ਆਂਡੇ ਆਂਡਿਆਂ ਪੱਖੋਂ ਵੀ। ਤੇ ਬਾਈ ਜੀ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ, ਸਤਿ ਸ਼੍ਰੀ ਅਕਾਲ।
ਤੇ ਕੀ ਨਾਮ ਹੈ ਜੀ ਆਪਣਾ ਤੇ ਆਪਣੀ ਲੋਕੇਸ਼ਨ ਕੀ ਆ?
ਆਪਣੀ ਬਾਈ ਮੁਕਤਸਰ ਬਠਿੰਡਾ ਰੋਡ, ਬਰਾੜ ਦੇਸੀ ਪੋਲਟਰੀ ਫਾਰਮ, ਠੀਕ ਹੈ ਜੀ।
ਹਾਂਜੀ, ਠੀਕ ਹੈ,
ਮੇਰਾ ਨਾਮ ਗੁਰਲਾਲ ਸਿੰਘ ਹੈ, ਮੇਰੇ ਭਰਾ ਦਾ ਨਾਮ ਗੁਰਪਾਲ ਸਿੰਘ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਆਪਣੇ ਕੋਲੇ ਬਾਈ ਜੀ ਸਾਰੀ ਬਰੀਡਾਂ ਹੀ ਹੁੰਦੀਆਂ, ਜਿਵੇਂ R I R, black Australorp ਹੋ ਗਈ, ਸਲਾਨੀ ਹੋ ਗਈ, ਠੀਕ ਹੈ ਜੀ।
ਹੂੰ, ਠੀਕ ਹੈ,
ਇਹਨਾਂ ਦਾ ਰੇਟ ਹੁੰਦਾ ਜਿਵੇਂ ਮੰਨ ਕੇ ਚੱਲ ਅੱਜ ਤਰੀਕ ਹੈਗੀ ਹੈ ਇੱਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਸਾਢੇ ਤਿੰਨ ਸੌ ਰੁਪਏ ਰੇਟ ਆਈ ਇਹਦਾ।
ਠੀਕ ਹੈ।
ਚਾਰ ਮਹੀਨਿਆਂ ਦਾ ਜਾਨਵਰ ਆ, ਕੋਈ ਮਾੜਾ ਮੋਟਾ ਉੱਨੀ ਇੱਕੀ ਹੁੰਦਾ, ਕੋਈ ਪੰਜ ਚਾਰ ਦਿਨਾਂ ਦਾ ਇੱਧਰ ਉੱਧਰ ਹੁੰਦਾ ਇਹਦਾ, ਠੀਕ ਹੈ ਜੀ।
ਚਾਰ ਕੁ ਮਹੀਨੇ ਦਾ ਜਾਨਵਰ ਆ।
ਹਾਂਜੀ ਹਾਂਜੀ ਇਹਦਾ ਮੰਨ ਕੇ ਚੱਲੋ ਵੀ ਰੇ ਹਜੇ ਜਿਵੇਂ ਆਂਡਾ ਜੇ ਆਪਾਂ ਵੇਖ ਕੇ ਆਂਡਾ ਇਹ ਪੰਦਰਾਂ ਤੋਂ ਵੀਹ ਦਿਨ ਲਊਗੀ ਇਹ।
ਹੂੰ ਹੂੰ
ਬਾਕੀ ਜਿਹੜੀ ਹੁਣ ਕੱਲ੍ਹ ਨੂੰ ਮੁਰਗੀ ਆਊਗੀ ਆਪਣੇ ਕੋਲੇ, ਉਹਦਾ ਰੇਟ ਬਾਈ ਕੱਲ੍ਹ ਨੂੰ ਹੋਊਗਾ ਕਨਫਰਮ, ਕਿਉਂਕਿ ਜਾਨਵਰ ਕਈ ਵਾਰ ਮਹੀਨਾ ਵੱਡਾ ਵੀ ਹੋ ਸਕਦਾ ਤੇ ਛੋਟਾ ਵੀ ਹੋ ਸਕਦਾ ਜੀ।
ਵੀ ਰੇਟ ਟਾਈਮ ਟਾਈਮ ਦੇ ਨਾਲ ਘਟਦੇ ਵੱਧਦੇ ਰਹਿੰਦੇ ਆ, ਫਿਕਸ ਰੇਟ ਹੈ ਨਹੀਂ, ਉਹ ਆਪਣੇ ਨਾਲ ਕੰਟੈਕਟ ਕਰਕੇ ਜਾਣਕਾਰੀ ਲੈ ਸਕਦੇ।
ਹਾਂਜੀ ਹਾਂ, ਟਾਈਮ ਟਾਈਮ ਦੇ ਨਾਲ ਘੱਟ। ਹਾਂਜੀ ਹਾਂ ਹਾਂਜੀ ਹਾਂਜੀ ਉਹ ਆਪਾਂ ਕਿਉਂਕਿ ਆਪਣਾ ਜਿਹੜਾ ਆਪਣੇ ਪੇਜ ਤੇ ਆਪਾਂ ਨੰਬਰ ਦਿੰਨੇ ਆ ਆਪਾਂ, ਤੇ ਬਾਈ ਫੋਨ ਕਰਕੇ ਆਪਣੇ ਕੋਲੋਂ ਸੁਬਾਹ ਪੁੱਛ ਲੈਣ ਵੀ ਕਿਹੜੀ ਮੁਰਗੀ ਲੈ ਕੇ ਜਾਣੀ, ਜਾਂ ਅੰਡੇ ਵਾਲੀ ਲਾਉਂਦੀ ਲੈ ਕੇ ਜਾਣੀ ਹੈ ਕਿ ਹਜੇ ਟਾਈਮ ਲੈਣਾ, ਉਸ ਹਿਸਾਬ ਨਾਲ, ਠੀਕ ਹੈ।
ਹੂੰ ਹੂੰ ਠੀਕ ਹੈ। ਤੇ ਇਹ ਤਾਂ ਬਾਈ ਤੁਸੀਂ ਜਾਨਵਰਾਂ ਦੀ ਗੱਲ ਦੱਸਤੀ ਵੀ ਇਹਦਾ ਰੇਟ ਇੰਨਾ ਕੁ ਹੁੰਦਾ।
ਹਾਂਜੀ
ਹੁਣ ਜੇ ਕੋਈ ਬੰਦੇ ਨੇ ਇਹ ਸ਼ੁਰੂ ਕਰਨਾ ਹੋਵੇ ਫਾਰਮ ਜਾਂ ਫਿਰ ਉਹਨੇ ਘਰੇ ਰੱਖਣੀਆਂ ਹੋਣ ਹਨਾ, ਵੀ ਕਿਵੇਂ ਸ਼ੁਰੂ ਕਰਨਾ ਚਾਹੀਦਾ ਉਹਨੂੰ, ਕਿੰਨੇ ਕੁ ਜਾਨਵਰਾਂ ਤੋਂ ਸ਼ੁਰੂ ਕਰਨਾ ਚਾਹੀਦਾ?
ਹਾਂਜੀ ਬਾਈ ਜੀ, ਅਸੀਂ ਤਾਂ ਇਹੀ ਆਣੇ ਆ, ਜਿਵੇਂ ਹੁਣ ਮੰਨ ਲਾ ਸਾਡੇ ਕੋਲੋਂ ਬੱਚਾ ਮੰਗਦੇ ਆ ਕਈ ਆ ਕੇ, ਤੇ ਉਹਦਾ ਅਸੀਂ ਉਹਨੂੰ ਬੱਚਾ ਦੇ ਦਿੰਦੇ ਆ, ਠੀਕ ਹੈ ਜੀ।
ਹੂੰ ਹੂੰ ਠੀਕ ਹੈ।
ਤਿਆਰ ਕਰਨ ਬਾਰੇ ਵੀ ਉਹਨੂੰ ਦੱਸਦੇ ਕਿਵੇਂ ਤਿਆਰ ਹੋਣਾ ਇਹਨੂੰ, ਮੰਨ ਕੇ ਚੱਲ ਠੰਡੀ ਹਵਾ ਨਹੀਂ ਫਾਰਮ 'ਚ ਵੱਜਣੀ, ਜਾਂ ਸੀ ਆਰ ਡੀ ਆ ਜਾਂਦੀ ਜਿਵੇਂ ਜਾਨਵਰ ਨੂੰ, ਠੀਕ ਹੈ।
ਹਾਂਜੀ,
ਉਹਨੂੰ ਸਾਰੀ ਨੌਲੇਜ, ਫਾਰਮ ਦੇ ਵਿੱਚ ਪਾਣੀ ਨਹੀਂ ਬਾਹਲਾ ਪੈਣਾ ਚਾਹੀਦਾ ਬਾਈ ਜੀ, ਠੀਕ ਹੈ।
ਠੀਕ ਹੈ ਜੀ,
ਬਾਕੀ ਜਿਵੇਂ ਹੁਣ ਮੰਨ ਲਾ ਆਪਾਂ ਫਾਰਮ ਦੇ ਵਿੱਚ ਵੜ ਜਾਂਦੇ, ਕੋਈ ਓਪਰਾ ਬੰਦਾ ਨਹੀਂ ਵੜਨਾ ਚਾਹੀਦਾ, ਵਾਇਰਸ ਆ ਜਾਂਦਾ ਜੀ ਇਹਨੂੰ, ਠੀਕ ਹੈ ਜੀ।
ਠੀਕ ਹੈ ਜੀ।
ਜਿਵੇਂ ਹੁਣ ਅਸੀਂ ਮੰਨ ਲਓ ਲੋਕਾਂ ਨੂੰ ਅਸੀਂ ਜਾਨਵਰ ਦਿੰਦੇ ਹਾਂ, ਅਸੀਂ ਉਹਨੂੰ ਪ੍ਰੋਪਰ ਸਾਰਾ ਸਮਝਾਉਂਦੇ ਆ ਵੀ ਕਿਵੇਂ ਆਪਾਂ ਫੀਡ ਪਾਣੀ ਦੇਣਾ ਇਹਨਾਂ ਨੂੰ, ਤੇ ਹਾਂਜੀ ਹਾਂਜੀ ਵੀ ਕਿਵੇਂ ਆਪਾਂ ਇਹਨਾਂ ਨੂੰ ਪਾਲਣ ਪੋਸ਼ਣ ਕਰਨਾ ਇਹਨਾਂ ਦਾ, ਠੀਕ ਹੈ ਜੀ।
ਹੂੰ ਵੀ ਟ੍ਰੇਨਿੰਗ ਵੀ ਨਾਲ ਹੀ ਦੇ ਦਿੰਦੇ ਆਪਾਂ। ਠੀਕ ਹੈ ਜੀ।
ਹੁਣ ਜਿਵੇਂ ਸਾਨੂੰ ਕਈ ਆਖ ਦਿੰਦੇ ਆ ਬਾਈ ਜੀ ਇਹ ਮਰ ਮਰ ਤਾਂ ਨਹੀਂ ਜਾਣਗੀਆਂ ਜਾਂਦੀਆਂ, ਬਾਈ ਮਰਨ ਦਾ ਨਹੀਂ, ਇਹਦੇ ਵਿੱਚ ਜਿਹੜੀ ਸਾਡੀ ਆਪਦੀ ਬਰੀਡ ਆ ਨਾ, ਇਹਦੀ ਪ੍ਰੋਪਰ ਵੈਕਸੀਨ ਹੋਈ ਆ ਸਾਰੀ ਨੂੰ।
ਹਾਂ,
ਹਾਂ, ਬਾਕੀ ਪਤਾ ਕੀ ਚੱਕਰ ਹੈ ਇਹਦਾ, ਹੁਣ ਮੰਨ ਕੇ ਚੱਲੋ ਅਸੀਂ ਕੋਈ ਗਾਰੰਟੀ ਕੋਈ ਨਹੀਂ ਲੈਂਦਾ ਜਾਨਵਰ ਦੀ, ਮਰਨ ਦੀ ਤਾਂ ਸਾਹ ਵਾਲੀ ਚੀਜ਼ ਆ।
ਸਾਰੀ ਵੈਕਸੀਨ ਵੈਕਸੀਨੇਟਡ ਹੈ ਇਹ। ਨਹੀਂ ਲੈਂਦਾ, ਸਾਹ ਵਾਲੀ ਚੀਜ਼ ਹੈ ਇਹ।
ਹਾਂ, ਇਹਦੀ ਗਾਰੰਟੀ ਕੋਈ ਨਹੀਂ ਹੁੰਦੀ ਇਹ ਚੀਜ਼ ਦੀ।
ਹੂੰ
ਤੇ ਬਾਕੀ ਬਾਈ ਜਿਵੇਂ ਹੁਣ ਅਗਲਾ ਫੀਡ ਪਾਣੀ ਕਿਵੇਂ ਦਊਗਾ, ਆਂਡਾ ਤਾਂ ਫਿਰ ਉਸ ਹਿਸਾਬ ਨਾਲ ਦੇਣਾ ਉਹਨੇ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜੇ ਤੁਸੀਂ ਫਾਰਮ ਦੀ ਗੱਲ ਕੀਤੀ ਵੀ ਕਿਵੇਂ ਅਗਲੇ ਨੇ ਸ਼ੁਰੂ ਕਰਨਾ, ਉਹ ਬਾਈ ਅਗਲਾ ਇੱਥੇ ਆ ਜਾਏ ਸਾਡੇ ਫਾਰਮ ਤੇ, ਉਹਨੂੰ ਪ੍ਰੋਪਰ ਹੀ ਸਾਰਾ ਸਮਝਾਵਾਂ।
ਹੂੰ ਵੀ ਜਿਹੜਾ ਬੰਦਾ ਫਾਰਮ ਤੇ ਪਹੁੰਚੂਗਾ ਜਾਨਵਰ ਲੈਣ ਵਾਸਤੇ, ਆਪਾਂ ਜਾਨਵਰ ਵੀ ਸੇਲ ਪਰਚੇਜ ਦਾ ਕੰਮ ਕਰਦੇ ਹਾਂ, ਹੈਂ, ਤੇ ਉਹਨੂੰ ਤੁਸੀਂ ਦੱਸ ਹੀ ਦੇਣਾ।
ਹਾਂਜੀ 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 ਹਾਂਜੀ
ਬਾਕੀ ਹੁਣ ਉਹ ਤਾਂ ਜਦੋਂ ਬੰਦਾ ਆਊਗਾ ਨਾ, ਉਦੋਂ ਬਾਹਲੀ ਵਧੀਆ ਨੌਲੇਜ ਲੈ ਸਕਦਾ ਵੀ ਕੋਲੇ ਬਹਿ ਕੇ ਤੁਹਾਡੇ ਕਿਵੇਂ ਫੀਡ ਪਾਉਣੀ ਹੈ, ਕਿਵੇਂ ਇਹਨਾਂ ਨੂੰ ਦਾਣਾ ਪਾਣੀ ਪਾਉਣਾ ਹੈ ਤੇ ਕਿੰਨੇ ਕੁ ਜਾਨਵਰ ਆਪਾਂ ਨੂੰ ਲੈਣੇ ਚਾਹੀਦੇ ਹਨਾ।
ਹਾਂਜੀ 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 ਹਾਂਜੀ।
ਤੇ ਬਈ ਇੱਕ ਗੱਲ, ਇਹਦੇ ਵਿੱਚ ਫਿਰ ਇਨਕਮ ਦਾ ਸੋਰਸ ਕੀ ਹੁੰਦਾ? ਮੀਟ ਪੱਖੋਂ ਹੁੰਦਾ ਕਿ ਆਂਡਿਆਂ ਪੱਖੋਂ ਹੁੰਦਾ, ਕਿਵੇਂ ਕਰਦੇ ਹੋ ਤੁਸੀਂ?
ਬਾਈ ਜੀ ਜਿਹੜਾ ਦੇਸੀ ਹੁੰਦੀ ਆ ਨਾ ਮੁਰਗੀ ਦੇਸੀ, ਜਿਹਨੂੰ ਆਪਾਂ ਪੰਜਾਬੀ ਦੇਸੀ ਮੁਰਗੀ ਤੇ ਇੱਕ ਕਲੈਲਰ ਕਹਿ ਦਿੰਦੇ ਆ।
ਦੇਸੀ ਮੁਰਗੀ ਕਹਿੰਦੇ, ਦੇਸੀ ਕੁਕੜੀ। ਹਾਂਜੀ ਹਾਂਜੀ।
ਕਲੈਲਰ ਤਾਂ ਬਾਈ ਜੀ ਹੁੰਦਾ ਜਿਵੇਂ ਆਪਣਾ ਤੁਸੀਂ ਕਹਿ ਦਿਓ ਵੀ ਮੀਟ ਪੱਖੋਂ ਆਪਾਂ ਵਰਤੀ ਜਾਂਦੇ ਆ, ਹੁਣ ਮੰਨ ਲਾ ਵਿਆਹ ਸ਼ਾਦੀਆਂ ਚੱਲ ਦੇਸ ਮੀਟ ਇਹਦਾ ਵੀ ਬਣ ਜਾਂਦਾ, ਪਰ ਇਹਨੂੰ ਜ਼ਿਆਦਾ ਤੌਰ ਤਾਂ ਬਾਈ ਆਂਡੇ ਤੌਰ ਤੇ ਲਿਆ ਜਾਂਦਾ ਇਹ ਦੇਸੀ।
ਹੂੰ ਹੂੰ ਇਹਨੂੰ ਆਂਡਿਆਂ ਤੌਰ ਤੇ ਲਿਆ ਜਾਂਦਾ।
ਹਾਂਜੀ ਹਾਂਜੀ ਆਂਡਾ ਜਿਵੇਂ ਹੁਣ ਗੱਲ ਮੰਨ ਲਓ ਕਿਸੇ ਨੇ ਸੱਤ ਦੋ ਸੌ ਪੀਸ ਲੈ ਗਿਆ, ਕੋਈ ਸੌ ਲੈ ਗਿਆ, ਉਹ ਗਾਂਹ ਵੇਚਣਾ ਉਹਨੇ, ਉਹ ਚੋਂ ਆਂਡੇ ਚੋਂ ਇਨਕਮ ਲੈਣੀ।
ਹੂੰ ਹੁਣੇ ਇਨਕਮ।
ਹਾਂਜੀ।
ਆਂਡੇ ਬਈ ਇਹ ਸਾਲ ਦੇ ਵਿੱਚ ਇੱਕ ਕੁਕੜੀ ਕਿੰਨੇ ਕੁ ਆਂਡੇ ਦਿੰਦੀ ਹੈ? ਜਿਵੇਂ ਤਿੰਨ ਸੌ ਪੈਂਹਠ ਦਿਨ ਹੁੰਦੇ ਆ।
ਜਿਵੇਂ ਬਾਈ ਹੁਣ ਮੰਨ ਲਓ ਅੱਡੋ ਅੱਡਾ, ਜਿਵੇਂ ਆਰ ਆਈ ਹੋਰ ਬਲੈਕ ਐਸਟਰਾਲੋਪ ਹੋ ਗਈ, ਸਲਾਨੀ ਹੋ ਗਈ, ਇਹਦਾ ਅੱਡੋ ਅੱਡਾ ਇਹ ਮੰਨ ਕੇ ਚਲੋ ਸਾਲ ਦੇ ਵਿੱਚ ਤਕਰੀਬਨ ਇੱਕ ਮੁਰਗੀ ਤਿੰਨ ਸੌ ਅੰਡਾ ਦੇ ਦਿੰਦੀ।
ਹੂੰ ਸਾਲ ਦੇ ਵਿੱਚ ਤਕਰੀਬਨ ਹਨਾ, ਅੰਦਾਜ਼ਾ ਆਪਣਾ ਦੋ ਸੌ ਅੱਸੀ ਵੀ ਦੇ ਸਕਦੀ ਆ, ਤਿੰਨ ਸੌ ਤੋਂ ਇੱਕ ਅੱਧਾ ਵੱਧ ਵੀ ਦੇ ਸਕਦੀ ਆ।
ਹਾਂ, ਤਕਰੀਬਨ ਅੰਦਾਜ਼ਾ। ਹਾਂ ਹਾਂਜੀ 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 ਹਾਂਜੀ
ਤੇ ਬਾਈ ਜਿਹੜੀਆਂ ਤੁਸੀਂ ਨਸਲਾਂ ਦੱਸੀਆਂ ਆਪਣੇ ਕੋਲੇ ਬਲੈਕ ਐਸਟ੍ਰੋਲੋਪ ਤੇ ਦੂਜੀਆਂ ਹੈਗੀਆਂ ਹਨਾ, ਇਹਨਾਂ ਦੇ ਵਿੱਚ ਮਹਿੰਗੀ ਸਸਤੀ ਦਾ ਫਰਕ ਹੁੰਦਾ?
ਹਾਂਜੀ।
ਇਹਨਾਂ ਦੇ ਆਂਡਿਆਂ ਦੀ ਕੀਮਤ ਦੇ ਵਿੱਚ ਮਹਿੰਗੇ ਸਸਤੇ ਹੁੰਦੇ ਆ?
ਨਹੀਂ ਨਹੀਂ ਬਾਈ ਜੀ, ਜਿਵੇਂ ਹੁਣ ਬਲੈਕ ਐਸਟਰਾਲੋਪ ਹੋ ਗਈ, ਆਰ ਆਈ ਆਰ ਜਿਵੇਂ ਸਲਾਨੀ, ਇਹ ਬਰੀਡ ਦੇਸੀ ਜੀ ਆ ਗਈਆਂ ਸਾਰੀ।
ਠੀਕ ਹੈ,
ਵਿਕਦਾ ਵੀ ਇਹਨਾਂ ਦਾ ਮੰਨ ਕੇ ਚੱਲੋ ਇੱਕ ਰੇਟ ਹੀ ਆ, ਮੰਨ ਕੇ ਚੱਲੋ ਵੀ ਤਿੰਨਾਂ ਲਗਭਗ ਇੱਕ ਰੇਟ ਹੀ ਆ ਇਹਨਾਂ ਦਾ।
ਲਗਭਗ ਸੇਮ ਹੀ, ਦੇਸੀ ਆਂਡਾ ਹੀ ਕਹਿ ਦਿੰਦੇ ਆਪਾਂ ਨੂੰ।
ਹਾਂਜੀ ਹਾਂਜੀ ਦੇਸੀ ਆਂਡਾ।
ਹੂੰ
ਜਿਵੇਂ ਹੁਣ ਸਲਾਨੀ ਹੈ, ਸਲਾਨੀ 'ਚ ਫੁਰਤੀ ਵਾਧਾ ਥੋੜ੍ਹੀ ਜੀ, ਵੀ ਕਹਿਣ ਦਾ ਮਤਲਬ ਆਂਡੇ ਦਾ ਥੋੜ੍ਹਾ ਸਾਈਜ਼ ਦਾ ਫਰਕ ਪੈਂਦਾ, ਲੰਮਾ ਹੁੰਦਾ ਹੁੰਦਾ ਇੱਕ ਚੀਜ਼ ਹੀ ਹੈ ਸਾਰਾ ਇਹਨਾਂ ਦਾ।
ਹੂੰ ਸਾਈਜ਼ ਦਾ ਫਰਕ ਹੁੰਦਾ। ਠੀਕ ਹੈ ਜੀ,
ਤੇ ਆਂਡੇ ਦਾ ਰੇਟ ਵੀ ਸਾਰਾ ਤਕਰੀਬਨ ਇੱਕ ਹੀ ਹੁੰਦਾ, ਬਰੀਡਾਂ ਦੇਸੀ ਜੀ ਆ ਗਈ ਤਿੰਨੇ।
ਠੀਕ ਹੈ।
ਹਾਂਜੀ
ਤੇ ਬਾਈ ਆਪਣੇ ਕੋਲੋਂ ਜਾਨਵਰ ਜਿਵੇਂ ਮੁਰਗੀਆਂ ਦੇ ਨਾਲ ਨਾਲ ਕੁੱਕੜ ਵੀ ਰੱਖਦੇ ਆ, ਫਿਰ ਆਪਾਂ ਕੁੱਕੜ ਵੀ ਦੇ ਦਿੰਦੇ ਆ, ਬਟੇਰ ਵੀ ਮਿਲ ਜਾਣਗੇ।
ਹਾਂਜੀ ਹਾਂਜੀ ਆਪਣੇ ਕੋਲ ਬਟੇਰ ਵੀ ਮਿਲ ਜਾਣਗੇ। ਹਾਂਜੀ ਹਾਂਜੀ ਬਟੇਰ ਵਾਧੂ ਹੈ
ਠੀਕ ਹੈ ਜੀ। ਤੇ ਬਾਈ ਇਹ ਆਪਣੇ ਕੋਲੇ ਆ ਕੇ ਹੀ ਲੈ ਕੇ ਜਾਣੇ ਪੈਂਦੇ ਜਾਂ ਆਪਾਂ ਪਹੁੰਚ ਵੀ ਕਰ ਦਿੰਦੇ ਆ ਉੱਥੇ?
ਬਾਈ ਜੀ। ਆਪਾਂ ਪਹੁੰਚ ਵੀ ਕਰ ਦਿੰਦੇ ਹਾਂ, ਪਹੁੰਚ ਘੱਟ ਤੋਂ ਘੱਟ ਦੋ ਸੌ ਤੋਂ ਪਲੱਸ ਹੀ ਹੋਵੇ ਨਗ, ਕਿਉਂਕਿ ਬਾਈ ਫਿਰ ਹੁਣ ਆਪਣਾ ਜਿਹੜਾ ਆਪਾਂ ਭੇਜਦੇ ਹਾਂ, ਗੱਡੀ ਭੇਜਦੇ, ਉਹਦਾ ਵੀ ਖਰਚਾ ਪੈਂਦਾ ਜੀ।
ਹੂੰ ਉਹਦਾ ਵੀ ਖਰਚਾ ਪੈਂਦਾ ਦੋ ਸੌ ਤਾਂ ਊਂ ਆਪਾਂ ਡਿਲੀਵਰੀ।
ਹਾਂਜੀ ਹਾਂਜੀ ਹਾਂ, ਜੇ ਕਿਸੇ ਨੇ ਦਸ ਵੀਹ ਲਿਆਣੇ, ਉਹ ਬੰਦਾ ਬਾਈ ਕਾਰ ਲਿਆਵੇ, ਡਿੱਗੀ 'ਚ ਵਧੀਆ ਟਿਕ ਜਾਂਦੇ ਪਿੱਛੇ।
ਹਾਂ, ਦਸ ਵੀ ਤਾਂ ਕਾਰ 'ਚ ਹੀ ਲੈ ਕੇ ਜਾਂਦੇ ਆ। ਜੇ ਦੋ ਸੌ ਤੋਂ ਪਲੱਸ ਜਾਨਵਰ ਹੋਊਗਾ ਫੇਰ ਆਪਾਂ ਹੋਮ ਡਿਲੀਵਰੀ ਕਰ ਦਿੰਦੇ ਆ, ਪਹੁੰਚ ਕਰ ਦਿੰਦੇ ਆ।
ਹਾਂਜੀ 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 ਫੇਰ ਉਹਦੀ ਹਾਂਜੀ ਪਹੁੰਚ ਹੋਊਗੀ। ਹਾਂਜੀ ਹਾਂਜੀ
ਤੇ ਇਹਦੇ ਵਿੱਚ ਬਾਈ ਜਿਵੇਂ ਆਪਾਂ ਡਿਲੀਵਰੀ ਕਰਦੇ ਕਿੱਥੇ ਕਿੱਥੇ ਆ, ਪੰਜਾਬ ਦੇ ਵਿੱਚ ਕਿ ਰਾਜਸਥਾਨ ਜਾਂ ਹਰਿਆਣੇ 'ਚ ਵੀ ਭੇਜ ਦਿੰਦੇ ਆ?
ਬਾਈ ਜੀ, ਆਲ ਪੰਜਾਬ 'ਚ ਕਿਤੇ ਵੀ ਹੋਵੇ, ਰਾਜਸਥਾਨ, ਗੁਰਦਾਸਪੁਰ, ਹੁਸ਼ਿਆਰਪੁਰ, ਜਿਵੇਂ ਪੰਜਾਬ 'ਚ ਜਿੰਨੇ ਵੀ ਮੰਨ ਕੇ ਚੱਲ ਜ਼ਿਲ੍ਹੇ ਆਪਣੇ, ਕਿਤੇ ਵੀ ਹੋਵੇ।
ਆਲ ਪੰਜਾਬ 'ਚ। ਠੀਕ ਹੈ ਜੀ। ਹੂੰ ਹੂੰ ਠੀਕ ਠੀਕ ਹੈ ਜੀ।
ਹਾਂਜੀ
ਤੇ ਬਾਈ ਇਹ ਕੰਮ ਉਵੇਂ ਇਨਕਮ ਵਾਲਾ ਵਧੀਆ ਵੀ ਜਿਵੇਂ ਡੇਲੀ ਪੈਸਿਆਂ ਵਾਲਾ ਕੰਮ ਹੈ ਹਨਾ, ਤੇ ਇਹਦੇ ਵਿੱਚ ਸੇਲ ਚੰਗੀ ਹੋ ਜਾਂਦੀ ਹੈ ਫਿਰ ਆਂਡਿਆਂ ਦੀ ਕਿ ਆਪ ਨੂੰ ਹੀ ਸੇਲ ਕਰਨੀ ਪੈਂਦੀ, ਆਪ ਨੂੰ ਕੰਮ ਕਰਨਾ ਪੈਂਦਾ ਜਾਂ ਕਿਤੇ ਜਾਣਾ ਪੈਂਦਾ?
ਹਾਂਜੀ ਹਾਂਜੀ ਬਾਈ ਤੁਸੀਂ ਵੇਖੋ ਹੁਣ ਮਿਹਨਤ ਤਾਂ ਹਰੇਕ ਕੰਮ ਦੇ ਵਿੱਚ ਹੈ, ਐਂ ਤਾਂ ਹੈ ਨਹੀਂ ਆਪਾਂ ਅੱਜੇ ਫਾਰਮ ਪਾਲਿਆ ਅੱਜੇ ਇਹ ਚੀਜ਼ ਬਾਰੇ ਨੌਲੇਜ ਆ ਜੂਗੀ, ਕਿਉਂਕਿ ਜਿਹੜੇ ਆਪਾਂ ਕੋਈ ਵੀ ਕੰਮ ਕਰਦੇ ਇਹਦੇ ਵਿੱਚ ਘਾਟਾ ਵੀ ਹੁੰਦਾ ਬਾਈ, ਵਾਧਾ ਵੀ ਹੁੰਦਾ, ਠੀਕ ਹੈ ਜੀ।
ਹਾਂਜੀ। ਹੂੰ ਹੂੰ
ਤੇ ਬਾਕੀ ਬਾਈ ਨੌਲੇਜ ਸਭ ਤੋਂ ਪਹਿਲਾਂ ਕੋਈ ਵੀ ਕੰਮ ਕਰਨਾ ਉਹਦੀ ਨੌਲੇਜ ਜ਼ਰੂਰੀ।
ਨੌਲੇਜ ਵੀ ਜ਼ਰੂਰੀ ਹੈ।
ਹਾਂਜੀ, ਤੁਸੀਂ ਸਾਡੇ ਕੋਲੇ ਆਓ, ਇੱਥੇ ਵਿਜ਼ਿਟ, ਸਾਡੇ ਫਾਰਮ ਤੇ ਵਿਜ਼ਿਟ ਕਰੋ, ਤੁਹਾਨੂੰ ਸਾਰਾ ਮੰਨ ਕੇ ਚੱਲੋ ਉਹ ਚੀਜ਼ ਬਾਰੇ ਸਮਝਾਇਆ ਜਾਊਗਾ, ਕਿਉਂਕਿ ਫੋਨ ਤੇ ਉਹ ਗੱਲ ਨਹੀਂ ਬਣਦੀ ਬਾਈ।
ਹਾਂਜੀ, ਠੀਕ ਹੈ। ਤੇ ਵੀਰੇ ਜਿਹੜੇ ਦੇਸੀ ਆਂਡੇ ਹੁੰਦੇ ਆ ਨਾ, ਹੁਣ ਠੰਡ ਦਾ ਸੀਜ਼ਨ ਆਉਣ ਵਾਲਾ, ਤੇ ਇਹ ਇੱਕ ਅੰਡਾ ਆਪਾਂ ਨੂੰ ਕਿੰਨੇ ਕੁ ਦਾ ਆਪਾਂ ਵੇਚ ਦਿੰਨੇ ਆ ਅੰਦਾਜ਼ਾ ਲਾਈਏ ਤਾਂ ਫਿਰ ਆਪਾਂ ਆਂਡਿਆਂ ਦਾ ਹਿਸਾਬ ਕਿਤਾਬ ਲਾ ਲਾਂਗੇ ਵੀ ਜੇ ਆਪਾਂ ਸੌ ਆਂਡੇ ਵੇਚਦੇ ਆ ਤਾਂ ਇਨਕਮ ਦਾ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਮੈਂ ਕਿੰਨੀ ਕੁ ਇਨਕਮ ਲੈ ਸਕਦਾ ਇਹ ਤੋਂ।
ਹਾਂਜੀ ਬਾਈ ਜੀ, ਹੁਣ ਵੇਖੋ ਦੇਸ ਗਰਮੀ ਦੇ ਸੀਜ਼ਨ ਦੇ ਵਿੱਚ ਤਾਂ ਬਾਰਾਂ ਰੁਪਈਏ ਅੰਡਾ ਚੱਲੀ ਜਾਂਦਾ ਸੀ, ਕੋਈ ਬਾਰਾਂ ਕੋਈ ਤੇਰਾਂ, ਵੇਚਣ ਨੂੰ ਤਾਂ ਕੋਈ ਆਪਦਾ ਆਪਦਾ ਰੇਟ ਆ ਬਈ ਹਰੇਕ ਦਾ, ਠੀਕ ਹੈ ਜੀ।
ਹੂੰ ਗਰਮੀ ਦੇ ਸੀਜ਼ਨ 'ਚ ਬਾਰਾਂ ਰੁਪਏ। ਹੂੰ ਹੂੰ
ਆਪਾਂ ਬਾਰਾਂ ਰੁਪਈਏ ਵੇਚੀ ਜਾਂਦੇ ਆ। ਜਿਵੇਂ ਹੁਣ ਸਿਆਲਾਂ ਦੇ ਵਿੱਚ ਰੇਟ ਦੇ ਵਿੱਚ ਬਈ ਉਤਰਾਅ ਚੜ੍ਹਾਅ ਆਉਂਦਾ, ਕਿਉਂਕਿ ਸਿਆਲਾਂ ਦੇ ਵਿੱਚ ਮੰਗ ਵੱਧ ਜਾਂਦੀ ਆਂਡੇ ਦੀ, ਪੰਦਰਾਂ ਤੀਕ ਹਾਂ ਵੀਹ ਦੇ ਵੀ ਹਾਂ ਜਾ ਹਾਂ ਹਾਂ ਜਾ ਵੜਦਾ ਬਈ ਵੀਹ 'ਚ।
ਹੂੰ ਵੀ ਵੀਹ ਦੇ ਆਸੇ ਪਾਸੇ ਤਾਂ ਜਾਂਦਾ ਹੋਊ, ਪੰਦਰਾਂ ਵੀਹ ਦੇ ਵਿੱਚ ਵਿੱਚ ਹਨਾ। ਠੀਕ ਹੈ ਜੀ। ਤੇ
ਬਾਕੀ ਆਪਣੇ ਆਂਡੇ ਦੀ ਇੱਕ ਬਈ ਹੋਰ ਕੁਆਲਿਟੀ ਆ, ਮੰਨ ਕੇ ਚਲੋ ਆਪਣਾ ਆਂਡਾ ਪਿਓਰ ਦੇਸੀ ਜਮਾਂ ਹੋਊ।
ਠੀਕ ਹੈ ਜੀ।
ਹਾਂਜੀ
ਤੇ ਲਓ ਜੀ, ਇਹ ਆਪਾਂ ਛੋਟੀਆਂ ਛੋਟੀਆਂ ਗੱਲਾਂ ਕਰੀਆਂ ਸੀ, ਬਾਕੀ ਬਾਈ ਨੇ ਜਦੋਂ ਆਪਾਂ ਨੂੰ ਕਹਿ ਤਾ ਆਪਾਂ ਇੱਥੇ ਪਹੁੰਚਾਂਗੇ ਨਾ ਫਾਰਮ ਤੇ ਲੋਕੇਸ਼ਨ ਤੇ, ਉਦੋਂ ਆਪਾਂ ਪ੍ਰੋਪਰ ਜਾਣਕਾਰੀ ਹੋਰ ਵੀ ਦਵਾਂਗੇ ਹਨਾ।
ਹਾਂਜੀ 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 ਪ੍ਰੋ
ਤੇ ਜੇ ਕਿਸੇ ਨੇ ਜਾਨਵਰ ਬਾਈ ਤੋਂ ਖਰੀਦਣੇ ਹੋਣ, ਜਾਨਵਰ ਤੁਸੀਂ ਦੇਖ ਸਕਦੇ ਹੋ, ਨਸਲਾਂ ਆਪਾਂ ਤੁਹਾਨੂੰ ਦੱਸਤੀਆਂ, ਰੇਟ ਵੀ ਦੱਸਿਆ। ਜਿਵੇਂ ਅੱਜ ਬਾਈ ਤਰੀਕ ਸੀਗੀ ਇੱਕ,
ਇੱਕ ਦਸ ਬਾਈ ਅੱਜ ਦਾ ਰੇਟ ਸਾਢੇ ਤਿੰਨ ਸੌ ਆ, ਜਿਵੇਂ ਕੱਲ੍ਹ ਨੂੰ ਮੁਰਗੀ ਆਊਗੀ ਉਹਦਾ ਰੇਟ ਬਾਈ ਰੋਜ਼ ਦਾ ਰੇਟ ਹੁੰਦਾ ਜੀ।
ਹਾਂ ਹਾਂ ਠੀਕ ਹੈ ਜੀ।
ਹਾਂਜੀ,
ਤੇ ਉਸ ਹਿਸਾਬ ਨਾਲ ਬਾਈ ਜੀ ਇਹਨਾਂ ਦੇ ਰੇਟ ਹੁੰਦੇ ਆ, ਤੇ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ, ਬਾਈ ਨਾਲ ਤੁਸੀਂ ਕਰ ਲਿਓ ਜੀ ਸੰਪਰਕ। ਐਸੇ ਦੇ ਨਾਲ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ, ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ।